ਮੇਰਾ ਨਾਮ satnamsingh ਹੈ ਜੀ, ਪਿੰਡ ਮੇਰਾ ਸਾਰਚੂਰ ਹੈ ਜੀ। ਬਹੁਤ ਬਹੁਤ ਵਧੀਆ, ਮੈਨੂੰ ਅੱਜ ਖੁਸ਼ੀ ਹੈ, ਮੈਂ ਆਪਣੀ ਬਰਾਤ ਊਠਾਂ ਤੇ ਲੈ ਕੇ ਆਇਆ। ਪਹਿਲਾਂ ਗੱਡੀਆਂ ਚੱਲਦੀਆਂ ਰਹੀਆਂ, ਪਹਿਲਾਂ ਸਾਡਾ ਰਿਵਾਜ ਹੀ ਪਹਿਲਾਂ ਚੱਲਦਾ ਰਿਹਾ ਜੀ। ਮਹਾਰਾਜ ਮਹਾਰਾਜ ਜੀ ਦੇ ਠੀਕ ਹੈ ਜੀ, ਆਉਂਦੇ ਰਹੇ ਆ ਜੀ।
ਹਾਂ,
ਪਹਿਲਾਂ ਗੱਡੀਆਂ ਚੱਲਦੀਆਂ ਹੁਣ ਜੀ, ਹੁਣ ਆਪਾਂ ਫੇਰ ਆਪਣਾ ਪੁਰਾਣਾ ਰਿਵਾਜ ਊਠਾਂ ਤੇ ਹਾਥੀਆਂ ਤੇ ਆਏ ਆ ਜੀ।
ਰਾਜੇ ਰਾ- ਰਾਜੇ ਮਹਾਰਾਜੇ ਰੀਤ ਸੀਗੀ, ਬੜੀ ਪੁਰਾਣੀ ਰੀਤ ਸੀ ਇਹ, ਰਾਜੇ ਮਹਾਰਾਜੇ ਚੱਲਦੀ ਆ ਰਹੀ ਆ। ਇਹ ਹੁਣ ਤੱਕ ਉਹੀ ਚੱਲਦਾ, ਅ, ਹੁਣ ਹੀ ਦੁਬਾਰਾ ਫਿਰ ਇਹੀ ਸ਼ੁਰੂ ਹੋਈ ਹੈ ਜੀ।
ਆਮ ਦੇਖਿਆ ਕਿ ਬੰਦ ਹੋ ਗਈ ਸੀ ਤੇ ਗੱਡੀਆਂ ਕਾਰਾਂ ਸ਼ੁਰੂ ਹੋ ਗਈਆਂ ਸੀ, ਪਰ ਅੱਜ ਫੇਰ ਤੁਸੀਂ
ਲੇਕਿਨ ਲੇਕਿਨ ਇਹ ਇਹ ਸਾਡੀ ਆਪਣੀ ਰੀਤ ਸੀ ਇਹ, ਬਿਲਕੁਲ ਜੀ, ਇਹ ਰੀਤ ਸੀ ਇਸ ਚੀਜ਼ ਦੀ ਤੇ ਇਹ ਰੀਤ ਪੂਰੀ ਕੀਤੀ ਹੈ ਜੀ।
ਮੇਰਾ ਨਾਮ ਹੈਪੀ ਪੱਤੂ ਹੈ ਜੀ, ਸ਼ਹਿਰ ਪਟਾ। ਹਾਂਜੀ, ਇਹ ਮੇਰੇ ਚਾਚੇ ਦਾ ਬੇਟਾ ਹੈ ਜੀ।
ਹਾਂਜੀ।
ਸਾਡਾ ਸ਼ੁਰੂ ਤੋਂ ਸ਼ੌਂਕ ਹੈ ਜੀ ਹਾਥੀਆਂ ਤੇ ਊਠਾਂ ਤੇ, ਮਤਲਬ ਸਾਡਾ ਸੱਭਿਆਚਾਰ ਕੀ ਵੀ ਐਦਾਂ ਹੀ ਆਉਣਾ ਹੀ ਆਉਣਾ ਜੀ।
ਅੱਛਾ।
ਤੇ ਬੜੀ ਖੁਸ਼ੀ ਹੋਈ ਹੈ ਜੀ।
ਪਿੰਡ ਸਾਰਚੂਰ।
ਹਾਂਜੀ।
ਮੇਰੇ ਬੇਟੇ ਦਾ ਵਿਆਹ ਸੀ ਤੇ ਮੈਂ ਪਹਿਲੀ ਵਾਰੀ ਮੈਂ ਕਿਹਾ ਵੀ ਮੈਨੂੰ ਸ਼ੌਂਕ ਆ, ਸ਼ੌਂਕ ਕਰਨਾ ਮੈਂ ਪੂਰਾ ਵੀ ਹਾਥੀਆਂ ਤੇ ਊਠਾਂ ਤੇ ਬਰਾਤ ਖੜਨੀ।
ਹਾਂਜੀ।